ਮਿੱਤਰੋ, 5210 ਲੱਭ ਲਿਆਂਦਾ ਤੁਹਾਡੇ ਵਾਸਤੇ, ਸਾਰਾ ਓਰੀਜਨਲ, ਬੰਪਰ ਤੋਂ ਲੈ ਕੇ ਲੈਂਕਾਂ ਤੱਕ ਨਾ ਕੰਡੀਸ਼ਨ ਦਾ ਸਾਰੇ ਓਰੀਜਨਲ ਹੈ। ਤੇ ਇਕੱਲਾ ਇਹ ਟਰੈਕਟਰ ਨਹੀਂ, ਬਾਈ ਉਰੀ ਕੰਮ ਕਰਦੇ ਨੇ ਟਰੈਕਟਰਾਂ ਦਾ, ਜਿੰਨੇ ਵੀ ਟਰੈਕਟਰ ਮਿਲਣਗੇ ਸਾਰੇ ਓਰੀਜਨਲ ਮਿਲਣਗੇ। ਅੱਜ ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਪਹੁੰਚੇ ਆ। ਬਾਈ, ਮਾਡਲ ਦੱਸੀ ਪਹਿਲੇ ਤਾਂ।
ਮਾਡਲ 2022 ਹੈ ਜੀ।
22 ਮਾਡਲ ਹੈ, ਚੱਲਿਆ ਕਿੰਨੇ ਘੰਟੇ ਹੋਇਆ?
700 ਘੰਟਾ ਓਰੀਜਨਲ ਚੱਲਿਆ ਸੀ।
700 ਘੰਟਾ?
ਹਾਂਜੀ ਹਾਂ।
ਪੰਜਾਬ ਨੰਬਰ ਹੈ?
ਪੰਜਾਬ ਨੰਬਰ।
ਹਾਂ, ਫਸਟ ਪਾਰਟੀ ਹੈ।
90 ਪੈਸੇ ਟਾਇਰ ਨਾਲ ਦੇ।
ਪਰ ਮੈਂ 90 ਪੈਸੇ ਨਾਲ ਟਾਇਰ ਨੇ ਤੇ ਆ ਬਾਈ, ਆ ਕੰਡੀਸ਼ਨ ਚੈੱਕ ਕਰ ਬਾਈ, ਆ ਪੈਰ ਪੂਰਦਾਨ ਚੈੱਕ ਕਰ ਬਾਈ।
ਫਸਟ ਪਾਰਟੀ ਦੀ।
ਲੈ, ਕਿਤੋਂ ਕਲਰ ਨਹੀਂ ਉਤਰਿਆ ਹੋਇਆ ਯਾਰ, ਕਿਤੋਂ ਵੀ ਕਲਰ ਨਹੀਂ ਉਤਰਿਆ ਹੋਇਆ। ਸਟਿੱਕਰਾਂ ਦੇ ਦਾਗ ਹਲੇ ਤੱਕ ਸਾਰੇ ਨਾਲ ਦੇ ਖੜੇ ਨੇ। ਤੇ ਬਾਈ, ਮੈਨੂੰ ਇਹ ਦੱਸੀ, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਇਹਦੇ ਉੱਤੇ ਕਰਾ ਦਾਂਗੇ ਜੀ 7.5 ਲੱਖ ਰੁਪਏ ਦਾ।
7.5 ਲੱਖ ਦਾ?
ਹਾਂਜੀ।
ਤੇ ਆਪਾਂ ਦਵਾਂਗੇ ਕਿੰਨੇ ਕੁ ਦਾ ਹੁਣ ਇਹ?
ਇਹ ਦੇਣਾ ਵੀਰ ਜੀ ਲਾਸਟ 8,70,000 ਦਾ।
8 ਲੱਖ ਤੇ 70,000 ਦਾ?
ਹਾਂਜੀ ਹਾਂਜੀ।
20,000 ਡਿਸਕਾਊਂਟ ਕਰਦਾ?
ਕਰਦਾ ਜੀ, ਕੋਈ ਨਹੀਂ।
ਲੈ ਮਿੱਤਰੋ, ਚੱਕ ਲਿਓ ਪੂਰਾ 1 ਲੱਖ ਰੁਪਈਆ, ਯਾਨੀ ਕਿ ਇੱਕ ਗੁੱਟੀ ਚੱਕ ਲਿਓ, 5-500 ਦੀਆਂ ਦੋ ਗੁੱਟੀਆਂ ਚੱਕ ਲਿਓ, ਚੁੱਪ ਕਰਕੇ ਆਹ ਟਰੈਕਟਰ ਲੈ ਜਾਓ। ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਖੜਾ ਹੈ, ਧੂਰੀ ਤੋਂ 6 ਕਿਲੋਮੀਟਰ ਦੀ ਦੂਰੀ ਤੇ ਬਾਗੜੀਆਂ ਰੋਡ ਦੇ ਉੱਪਰ ਇਹ ਪਿੰਡ ਪੈ ਜਾਂਦਾ, ਮੀਮਸੇ ਦੇ ਬਿਲਕੁਲ ਨੇੜੇ ਪੈ ਜਾਂਦਾ। ਫਟਾਫਟ ਆ ਜਾਓ ਕਰਾਂ, ਬਹੁਤ ਘੈਂਟ ਹੈ, ਗਾਰੰਟੀ ਵਾਲਾ ਟਰੈਕਟਰ ਹੈ। ਪਿੰਡ ਦੇ ਵਿੱਚ ਹੀ ਖੜਾ, ਬਾਈ ਦੇ ਘਰੇ ਖੜਾ, ਲਖਬੀਰ ਦੇ। ਆਜੋ ਕਰਾਂ, ਨੰਬਰ ਕੈਪਸ਼ਨ 'ਚ।